ਲਈ ਕੁਝ ਮੁਲਾਜ਼ਮਾਂ ਦੇ ਕਹਿੰਦੇ ਛੁੱਟੀਆਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ ਨੇ, ਕਿਸ ਤਰ੍ਹਾਂ ਦੇਖਦੇ ਹੋ ਸਮਾਗਮ ਨੂੰ ਲੈ ਕੇ?
ਮੈਂ ਹੁਣੀ ਪਿੰਡ ਟੌਹੜੇ ਵਿੱਚ ਆਇਆ ਪ੍ਰੋਗਰਾਮ ਦੇਖਣ ਲਈ। ਮੈਨੂੰ ਦੱਸਿਆ ਹਰਿੰਦਰਪਾਲ ਟੌਹੜਾ ਹੋਰਾਂ ਨੇ, ਸਤਿੰਦਰ ਸਤਵਿੰਦਰ ਸਿੰਘ ਟੌਹੜਾ ਹੋਰਾਂ ਨੇ, ਪਿੰਡ ਦੇ ਸਾਰੇ ਆਪਣੇ ਭੋਲੇ ਹੋਰਾਂ ਨੇ, ਸਾਰਿਆਂ ਨੇ। ਮੈਨੂੰ ਇੱਕ ਹੈਰਾਨੀ ਦੀ ਗੱਲ ਆ ਵੀ ਜਿਹੜੇ ਇੱਥੋਂ ਦੇ ਮੁਲਾਜ਼ਮ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰਿਆਂ ਵਿੱਚ, ਖਾਸ ਤੌਰ 'ਤੇ ਕਾਲਜਸ ਦੇ ਵਿੱਚ, ਸਕੂਲਾਂ ਦੇ ਵਿੱਚ ਅਤੇ ਗੁਰਦੁਆਰਾ ਸਾਹਿਬਾਨਾਂ 'ਚ, ਉਹਨਾਂ ਦੀਆਂ ਛੁੱਟੀ ਕੱਟਤੀਆਂ। ਉਹਨਾਂ ਤੋਂ ਰੋਕ ਲਾਤੀ ਵੀ ਤੁਸੀਂ ਛੁੱਟੀ ਨਹੀਂ ਲੈ ਸਕਦੇ, ਵੀ ਤੁਹਾਨੂੰ ਹਾਜ਼ਰੀ ਤੁਹਾਡੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੱਗੇਗੀ। ਇਹ ਤਾਂ ਬਹੁਤ ਵੱਡੀ ਜ਼ਿਆਦਤੀ ਆ। ਔਰ ਮੈਂ ਸਮਝਦਾ ਕਿ ਜਿਹੜੀ ਪੰਥ ਦੀ ਜਮਾਤ ਆ, ਇਹਨੂੰ ਮਤਲਬ ਬਿਲਕੁਲ ਇੱਕ ਮੁੱਠੀ 'ਚ ਲੈਣਾ, ਇੱਕ ਬੰਦੇ ਦੇ ਹੱਥ 'ਚ ਦੇਣਾ, ਇਹ ਤਾਂ ਕਿਸੇ ਤਰ੍ਹਾਂ ਵੀ ਉਚਿਤ ਨਹੀਂ। ਔਰ ਮੈਂ ਸਮਝਦਾ ਜਦੋਂ ਟੌਹੜਾ ਸਾਹਿਬ ਦੇ ਸ਼ਤਾਬਦੀ ਸਮਾਗਮ ਮਨਾ ਰਹੇ ਹੋਈਏ, ਇਹ ਤਾਂ ਫਿਰ ਉਹਨਾਂ ਦੀ ਆਤਮਾ ਨੂੰ ਤੜਫਾਉਣ ਵਾਲੀ ਗੱਲ ਆ। ਇਹ ਤਾਂ ਬਹੁਤ ਵੱਡੀ ਵੰਗਾਰ ਆ ਪੰਥ ਲਈ। ਔਰ ਖਾਸ ਤੌਰ 'ਤੇ ਇਹ ਤਾਂ ਇੱਕ ਸਾਡਾ ਜਿਵੇਂ ਕਹਿੰਦੇ ਆ ਵੀ ਮਨੁੱਖੀ ਅਧਿਕਾਰ ਆ, ਇਹ ਤਾਂ ਹਰ ਬੰਦੇ ਦਾ, ਹਰ ਮੁਲਾਜ਼ਮ ਦਾ ਹੱਕ ਆ ਮਤਲਬ ਆਪਣੀ ਛੁੱਟੀ ਲੈਣਾ, ਅਤੇ ਛੁੱਟੀ 'ਤੇ ਵੀ ਰੋਕ ਲਾਉਣੀ ਆ ਪਿੰਡ ਵਾਲਿਆਂ ਨੇ ਦੱਸਿਆ, ਇਹ ਤਾਂ ਮੈਨੂੰ ਬੜੀ ਹੈਰਾਨੀ ਹੋਈ ਆ। ਔਰ ਜੇ ਇਸ ਤਰ੍ਹਾਂ ਦੀ ਗੱਲ ਕੀਤੀ ਤਾਂ ਸਾਨੂੰ ਮਤਲਬ ਇਸ ਗੱਲ 'ਤੇ ਮਜਬੂਰ ਨਾ ਕਰਨ। ਅਸੀਂ ਨਹੀਂ ਚਾਹੁੰਦੇ ਅਸੀਂ ਆਪਣਿਆਂ ਨਾਲ ਲੜਨਾ। ਅਸੀਂ ਲੜਨ ਵਾਸਤੇ ਸਾਨੂੰ ਸਰਕਾਰਾਂ ਅਜੇ ਸਾਹਮਣੇ ਨੇ, ਲੜਨ ਵਾਸਤੇ ਸਾਡੇ ਸਾਹਮਣੇ ਬੰਦੀ ਸਿੱਖਾਂ ਦੀ ਰਿਹਾਈ ਦੇ ਮਸਲੇ ਨੇ, ਲੜਨ ਵਾਸਤੇ ਸਾਨੂੰ ਪੰਜਾਬ ਨੂੰ ਜਿਹੜੀਆਂ ਚੁਣੌਤੀਆਂ ਉਹਨਾਂ ਦੇ ਲਈ ਜੂਝਣ ਦੀ ਲੋੜ ਆ, ਲੜਨ ਵਾਸਤੇ ਸਾਨੂੰ ਅੱਜ ਆਪਣੇ ਸਮਾਜ ਨੂੰ ਸੁਧਾਰਨ ਲਈ ਇੱਕ ਸੁਚੇਤ ਲਹਿਰ ਪੈਦਾ ਕਰਨ ਦੀ ਲੋੜ ਆ। ਅਤੇ ਜੇ ਅਸੀਂ ਇਸ ਗੱਲਾਂ ਵਿੱਚ ਉਲਝਾਂਗੇ ਤਾਂ ਬੜਾ ਵੱਡਾ ਨੁਕਸਾਨ ਅਸੀਂ ਆਪਣੀਆਂ ਸੰਸਥਾਵਾਂ ਦਾ ਕਰਾਵਾਂਗੇ। ਔਰ ਜਿਸ ਮਹਾਨ ਸ਼ਖਸੀਅਤ ਦੇ ਲਈ ਅਸੀਂ ਇਹ ਉਹਨਾਂ ਦਾ ਸੌਵਾਂ ਜਨਮ ਦਿਨ ਮਨਾਉਣ ਲਈ ਖੁਸ਼ੀਆਂ 'ਚ, ਦੇਖੋ ਪਿੰਡ ਦੇ ਵਿੱਚ ਇੱਕ ਪਾਸੇ ਤਾਂ ਰੋਸ਼ਨੀ ਕਰੀ ਪਈ ਆ, ਦੀਵਾਲੀ ਤੋਂ ਵੀ ਵੱਧ ਚਮਕਾਇਆ ਪਿਆ ਪਿੰਡ, ਦੂਜੇ ਪਾਸੇ ਜਿਹੜੇ ਮੁਲਾਜ਼ਮਾਂ ਨੂੰ ਛੁੱਟੀ 'ਤੇ ਪਾਬੰਦੀ ਲਾਤੀ, ਮੇਰਾ ਖਿਆਲ ਆ ਵੀ ਉਹਨਾਂ ਦੇ ਮਨ 'ਤੇ ਕੀ ਬੀਤਦੀ ਹੋਏਗੀ, ਉਹਨਾਂ ਨੂੰ ਤੜਫਾਉਣ ਵਾਲੀ ਗੱਲ ਆ। ਸੋ ਇਸ ਤਰ੍ਹਾਂ ਦਾ ਕਦਮ ਨਾ ਚੁੱਕਣ। ਮੈਂ ਮਾਨਯੋਗ ਪ੍ਰਧਾਨ ਸਾਹਿਬ ਐਸ ਜੀ ਪੀ ਸੀ ਨੂੰ ਬੇਨਤੀ ਕਰਾਂਗਾ ਕਿ ਉਹ ਇਸ ਪਾਸੇ ਤੁਰਨ ਤੋਂ ਰੋਕਣ। ਜਿਹੜੇ ਵਿਅਕਤੀ ਬਿਲਕੁਲ ਆਪਣੀ ਮਨਮਰਜ਼ੀਆਂ ਕਰ ਰਹੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੀ ਮਨਮਰਜ਼ੀ ਨਾਲ ਵਰਤਣ ਰਹੇ ਨੇ, ਉਹਨਾਂ ਨੂੰ ਰੋਕਣ ਇਸ ਪਾਸੇ ਜਾਣ ਤੋਂ। ਇਹ ਮੈਂਬਰ ਐਸ ਜੀ ਪੀ ਸੀ ਖੜ੍ਹੇ ਨੇ, ਕੁਲਦੀਪ ਕੌਰ ਸਾਡੇ ਮੈਂਬਰ ਐਸ ਜੀ ਪੀ ਸੀ ਆ। ਹੋਰ ਮਤਲਬ ਦੇਖੋ ਟੌਹੜਾ ਸਾਹਿਬ ਪ੍ਰਧਾਨ ਰਹੇ ਨੇ ਜਿਸ ਸੰਸਥਾ ਦੇ, ਇਹ ਕਾਲਜ ਜ਼ਿਆਦਾਤਰ ਜਿਹੜੇ ਬਣੇ ਨੇ, ਵੈਸੇ ਤਾਂ ਮੈਕਸੀਮਮ ਪੰਜਾਬ ਜਾਂ ਦੇਸ਼ ਦੇ ਵਿੱਚ ਐਸ ਜੀ ਪੀ ਸੀ ਦੇ ਅਦਾਰੇ ਟੌਹੜਾ ਸਾਹਿਬ ਦੀ ਪ੍ਰਧਾਨਗੀ ਹੇਠਾਂ ਹੀ ਬਣੇ ਹੋਏ ਨੇ, ਪਰ ਇਹ ਇਲਾਕੇ ਤਾਂ ਸਾਰੇ ਉਹਨਾਂ ਦੀ ਪ੍ਰਧਾਨਗੀ ਹੇਠ ਬਣੇ ਹੋਏ ਨੇ। ਅਤੇ ਇਹਨਾਂ ਕਾਲਜਾਂ ਦੇ ਮੁਲਾਜ਼ਮਾਂ ਨੂੰ ਮਤਲਬ ਐਂ ਤੰਗ ਪਰੇਸ਼ਾਨ ਕਰਨਾ ਮਤਲਬ ਬਿਲਕੁਲ ਹੀ ਨਜਾਇਜ਼ ਗੱਲ ਆ ਔਰ ਇਹ ਨਹੀਂ ਹੋਣੀ ਚਾਹੀਦੀ। ਪ੍ਰਧਾਨ ਸਾਹਿਬ ਐਸ ਜੀ ਪੀ ਸੀ ਨੂੰ ਅਸੀਂ ਮੀਡੀਆ ਰਾਹੀਂ ਅਪੀਲ ਕਰਦੇ ਹਾਂ ਕਿ ਉਹ ਇਸ ਕਿਸਮ ਦੀ ਗੱਲ ਨਾ ਕਰਨ।